ਤਿੰਨ ਸਾਲ ਹੋ ਗਏ ਸਾਨੂੰ ਇਹਦੇ ਦੁੱਖਾਂ, ਘੱਟੋ ਘੱਟ ਸਾਡੀਆਂ ਜੇ ਥਾਣੇ 'ਚ ਜਾ ਕੇ ਵੀ ਦੇਖੋਗੇ, ਘੱਟੋ ਘੱਟ ਚਾਰ ਪੰਜ ਸਾਡੀਆਂ ਕੰਪਲੇਂਟਾਂ ਨੇ। ਨਾ ਨਾ ਕਰਦੇ ਇੱਥੇ ਦਸ ਤੋਂ ਪੰਦਰਾਂ ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ। ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ, ਸਾਡੇ ਲੋਹੇ ਦੇ ਗੇਟ ਤੱਕ ਵੀ ਪੱਟ ਕੇ ਲੈ ਗਏ। ਇੰਨਾ ਸਮਾਨ ਸਾਡਾ ਚੋਰੀ ਹੋ ਗਿਆ। ਅੱਜ ਸਾਨੂੰ ਇਹਨੂੰ ਤੋੜਦੇ ਤੋੜਦੇ ਫੜਿਆ। ਦੇਖੋ, ਇਹਨਾਂ ਦੇ ਤੋੜਨ ਦੇ ਚੱਕਰ ਸਾਡੀ ਫੈਕਟਰੀ ਵੀ ਬੰਦ ਹੋ ਗਈ।
ਕਬੂਤਰਬਾਜ਼ ਪ੍ਰੇਮੀ ਨੇ ਫੈਕਟਰੀ ਮਾਲਕ ਨੂੰ ਹੀ ਫੜ ਲਿਆ ਅਤੇ ਕਿਹਾ ਕਿ ਪਲੀਜ਼ ਮੈਨੂੰ ਛੱਡ ਦਿਓ, ਮੈਂ ਤੁਹਾਡੀ ਫੈਕਟਰੀ ਦੇ ਵਿੱਚ ਕਬੂਤਰ ਫੜਨ ਆਇਆ ਹਾਂ। ਸੋ ਦੱਸ ਦਈਏ ਕਿ ਫੈਕਟਰੀ ਮਾਲਕ ਦੇ ਦਬਾਅ ਦੇ ਕਾਰਨ ਇੱਕ ਅਣਪਛਾਤੇ ਵਿਅਕਤੀ ਅੱਜ ਉੱਪਰ ਚਲਾ ਗਿਆ ਅਤੇ ਸ਼ੱਕੀ ਵਿਅਕਤੀ ਨੂੰ ਫੈਕਟਰੀ ਮਾਲਕ ਨੇ ਕਹਿੰਦੇ ਹੋਏ ਬਾਂਸ ਨਾਲ ਬੰਨ੍ਹ ਲਿਆ ਕਿ ਉਹ ਇੱਥੇ ਕਬੂਤਰ ਫੜਨ ਆਇਆ ਹੈ। ਚੋਰੀ ਦੀ ਇਰਾਦੇ ਦੀ ਸ਼ੱਕ ਤੋਂ ਬਾਅਦ ਫੈਕਟਰੀ ਮਾਲਕ ਨੇ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਫੈਕਟਰੀ ਮਾਲਕ ਨੇ ਨੌਜਵਾਨ ਨੂੰ ਨਸ਼ੇ ਦਾ ਆਦੀ ਹੋਣ ਦਾ ਸ਼ੱਕ ਵੀ ਕੀਤਾ। ਸੋ ਉਧਰ ਮੌਕੇ ਤੇ ਪੁਲਿਸ ਬੁਲਾਈ ਗਈ। ਇਹ ਹਾਈ ਵੋਲਟੇਜ ਡਰਾਮਾ ਭਵਾਨੀਗੜ੍ਹ ਦੇ ਨਾਭਾ ਰੋਡ ਦੇ ਇੰਟਰਲੋਕ ਟਾਇਲ ਫੈਕਟਰੀ 'ਚ ਹੋਇਆ। ਫੈਕਟਰੀ ਮਾਲਕ ਨੇ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਅ, ਹਾਂਜੀ ਭਾਜੀ, ਕੀ ਮਾਮਲਾ ਹੈ? ਤੁਸੀਂ ਇਹ ਨੌਜਵਾਨ ਨੂੰ ਫੜ ਰੱਖਿਆ ਇੱਥੇ ਫੈਕਟਰੀ ਦੇ ਵਿੱਚ?
ਵੀਰ ਜੀ, ਸਾਡੀ ਇਹ ਫੈਕਟਰੀ ਆ, ਆਪਣੀ ਫੈਕਟਰੀ ਲੱਗੀ ਹੋਈ ਉੱਨੀ ਸੌ ਚੁਰਾਨਵੇਂ ਦੀ।
ਜੀ।
ਤਿੰਨ ਸਾਲ ਹੋ ਗਏ ਸਾਨੂੰ ਇਹ ਤੇ ਦੁਖੀਆਂ, ਘੱਟੋ ਘੱਟ ਸਾਡੀਆਂ ਜੇ ਥਾਣੇ 'ਚ ਜਾ ਕੇ ਵੀ ਦੇਖੋਗੇ, ਘੱਟੋ ਘੱਟ ਚਾਰ ਪੰਜ ਸਾਡੀਆਂ ਕੰਪਲੇਂਟਾਂ ਨੇ।
ਜੀ।
ਨਾ ਨਾ ਕਰਦੇ ਇੱਥੇ ਦਸ ਤੋਂ ਪੰਦਰਾਂ ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ।
ਹੂੰ।
ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ, ਸਾਡੇ ਲੋਹੇ ਦੇ ਗੇਟ ਤੱਕ ਵੀ ਪੱਟ ਕੇ ਲੈ ਗਏ। ਫੈਕਟਰੀ ਆਲੇ ਦੁਆਲੇ ਦੇਖ ਲਓ, ਇਹਨਾਂ ਦੇ ਚੋਰਾਂ ਦੇ ਚੱਕਰ ਸਾਡੀ ਫੈਕਟਰੀ ਵੀ ਬੰਦ ਹੋ ਗਈ। ਇੰਨਾ ਸਮਾਨ ਸਾਡਾ ਚੋਰੀ ਹੋ ਗਿਆ। ਅੱਜ ਸਾਨੂੰ ਇਹਨੂੰ ਤੋੜਦੇ ਤੋੜਦੇ ਫੜਿਆ। ਕੁਦਰਤੀ ਭਾਈ ਦਾ ਇਲਾਜ ਚੱਲ ਰਿਹਾ, ਹਸਪੀਟਲ 'ਚ ਗਏ ਹੋਏ ਸੀ, ਵਾਪਸ ਆਇਆ ਟਾਈਮ ਜਦੋਂ ਆਵਾਜ਼ਾਂ ਸੁਣੀਆਂ, ਉੱਪਰ ਚੜਿਆ, ਵਿੰਡੋ ਤੋੜਦੇ ਸੀ ਉਹਦੀ, ਗੇਟ ਤੋੜਦੇ ਸੀ ਲੋਹੇ ਦੇ, ਉੱਥੋਂ ਫੜਿਆ।
ਠੀਕ ਹੈ।
ਸਾਡੇ ਉਹ ਸ਼ਟਰ ਵੀ ਦੇਖ ਲਓ ਪੱਟੇ ਪਏ, ਉਹ ਤੋਂ ਮਸ਼ੀਨਾਂ ਚੱਕ ਕੇ ਲੈ ਗਏ। ਥਾਣੇ 'ਚ ਕੰਪਲੇਂਟਾਂ ਘੱਟੋ ਘੱਟ ਸਾਡੀਆਂ ਕਿੰਨੀਆਂ ਹੋ ਗਈਆਂ, ਆਂਦੇ ਨੇ ਗੇੜਾ ਮਾਰ ਕੇ ਥਾਣੇ ਵਾਲੇ ਬਾਈ ਜਾਂਦੇ, ਕੋਈ ਸਾਡੇ ਕੋਈ ਇੱਕ ਵਾਰ ਵੀ ਨਹੀਂ ਕੋਈ ਨਾ ਕੋਈ ਪੈਸਾ ਵਾਪਸੀ ਨਾ ਕੁਛ ਆਇਆ। ਅੱਜ ਪਹਿਲੀ ਵਾਰ ਸੱਤ ਤੋਂ ਬੰਦਾ ਫੜਿਆ ਗਿਆ।
ਇਹ ਜਿੱਥੇ ਚੜੇ ਉੱਥੇ ਕੋਈ ਪੌੜੀ ਜਾਣ ਦਾ ਰਸਤਾ ਵਗੈਰਾ?
ਪੱਕੀ ਪੌੜੀ ਬਣੀ ਹੋਈ ਆ ਵੀਰ ਜੀ ਜਾਣ ਦੀ, ਪੱਕੀ ਪੌੜੀ ਆ ਉੱਪਰ ਜਾਣ ਦੀ, ਸੀਮਿੰਟ ਦੀ ਪੌੜੀ ਬਣੀ ਹੋਈ ਆ, ਲੋਹੇ ਦੇ ਦਰਵਾਜ਼ੇ ਲੱਗੇ ਹੋਏ ਨੇ ਗੇਟ ਦੇ, ਕਮਰੇ ਬਣੇ ਹੋਏ ਨੇ ਲੇਬਰ ਕੁਆਟਰ, ਚਾਰ ਕਮਰੇ ਉਹਨਾਂ ਨੂੰ ਹਰੇਕ ਨੂੰ ਗੇਟ ਲੱਗੇ ਹੋਏ ਨੇ ਲੋਹੇ ਦੇ। ਉਹ ਲੋਹੇ ਦੇ ਗੇਟ ਪਹਿਲਾਂ ਦੋ ਗੇਟ ਦੋ ਗੇਟ ਚੋਰੀ ਹੋਏ ਹੋਏ ਸੀ, ਹੁਣ ਹੁਣ ਉੱਪਰ ਜਾ ਕੇ ਤੁਸੀਂ ਗੇਟ ਚੋਰੀ ਦੇ ਦੇਖ ਸਕਦੇ ਹੋ।
ਭਾਜੀ, ਵੀਡੀਓ ਦੇਖ ਰਿਹਾ, ਬੰਦੇ ਤੋਂ ਤੁਰਿਆ ਵੀ ਨਹੀਂ ਜਾ ਰਿਹਾ।
ਵੀਰ ਜੀ, ਹੁਣ ਇਹ ਨਾ ਕੰਮ ਹੀ ਹੋਰ ਤੁਹਾਡੀ ਭੱਜ ਕੇ ਰਹੇ ਨੇ ਮੋਟਰਸਾਈਕਲ ਲੈਣ ਨੂੰ ਜਾਂ ਮੋਟਰਸਾਈਕਲ ਦੀ ਕਿਸ਼ਤ ਭਰਨ ਨੂੰ ਲੈਣੇ ਨੇ। ਇਹਨਾਂ ਨੇ ਨਸ਼ੇ ਕਰਨ ਨੂੰ ਚੋਰੀਆਂ ਕਰਨੀਆਂ ਨੇ। ਨਸ਼ਾ ਇਹਨਾਂ ਨੂੰ ਆ ਮਿਲਦਾ, ਜਿਹੜੀ ਮਰਜ਼ੀ ਪਿੰਡ 'ਚ ਜਾ ਕੇ ਨਸ਼ਾ ਲੈ ਲੇ, ਜਿਹੜੇ ਮਰਜ਼ੀ ਜਾ ਕੇ ਇਹ ਜਿੱਥੇ ਮਰਜ਼ੀ ਕਬਾੜੀਆਂ ਦੇ ਮਾਲ ਵੇਚਦੇ,
ਤਾਂ ਹੁਣ ਤੁਸੀਂ ਪੁ-
ਜਦੋਂ ਤੁਸੀਂ
ਕੋਈ ਇਹਨੂੰ ਰੋਕਣ ਵਾਲਾ ਨਹੀਂ ਹੈਗਾ ਵੇਚਣ ਵਾਲਾ।
ਪਰਿਵਾਰ ਨਾਲ ਗੱਲ ਹੋਈ ਹੈ ਤੁਹਾਡੀ? ਕਿ- ਕਿੱਥੋਂ ਦਾ ਇਹ ਪਰਿਵਾਰ ਨਾਲ ਗੱਲ ਹੋਈ?
ਇਹਨਾਂ ਪਰਿਵਾਰ ਮਾਂ ਨਾਲ ਗੱਲ ਹੋਈ ਸੀ, ਮਾਂ ਨੇ ਸਿੱਧਾ ਚੱਲਾ ਕਰਦਾ ਵੀ ਕਰ ਲਓ ਜੀ, ਇਹ ਤਾਂ ਸਾਡੇ ਤੋਂ ਦੋ ਦਿਨ ਦਾ ਫਰਾਰ ਆ ਜੀ। ਪਰਿਵਾਰ ਨੂੰ ਕੀ ਪਤਾ ਨਹੀਂ ਵੀ ਇਹ ਕਿੱਥੋਂ ਪੈਸੇ ਖਰਚ ਕਰਦਾ, ਕਿੱਥੋਂ ਨਸ਼ੇ ਕਰਦਾ। ਸਰੇਆਮ ਪਤਾ ਵੀ ਇਹ ਇਸ ਟਾਈਮ ਨਸ਼ੇ 'ਚ ਆ, ਉਹਨਾਂ ਨੂੰ ਨੀ ਪਤਾ ਵੀ ਨਸ਼ੇ ਕਿੱਥੋਂ ਆ ਲਿਆ ਰਿਹਾ ਇਹ।
ਨਹੀਂ, ਜਦੋਂ ਤੁਸੀਂ ਇਸ ਨੂੰ ਅ, ਫੜਿਆ ਫੈਕਟਰੀ 'ਚ, ਇਹਨੇ ਕੀ ਕਿਹਾ ਵੀ ਮੈਂ ਕੀ ਕਰਨ ਆਇਆ ਸੀ ਇੱਥੇ?
ਬੋਲੀ ਨਹੀਂ ਯਾਰ, ਇਹਨੂੰ ਕੁਝ ਬੋਲੀ ਨਹੀਂ ਜਾਂਦਾ, ਕਿਤੇ ਕੀ ਬੋਲਦਾ, ਕਿਤੇ ਕੀ ਬੋਲਦਾ ਜੀ। ਮੈਂ ਕਦੇ ਊਂ ਆਇਆ ਸੀ, ਕਦੇ ਪਾਣੀ ਪੀਣ ਆਇਆ ਸੀ, ਕਦੇ ਕਬੂਤਰ ਦਾ ਨਾਮ ਲਾ ਦਿੰਦਾ। ਇੱਥੇ ਸਾਲਾ ਕਬੂਤਰ ਖਾਨਾ ਖੋਲਿਆ ਹੋਇਆ।
ਨਾ ਨਾ ਜੀ, ਇਹ ਇਹ ਗੱਲ ਗਲਤ ਆ ਜੀ, ਠੀਕ ਹੈ ਜੀ।
ਹਾਂ
ਉੱਥੋਂ ਬੱਸ ਆਈ ਜੀ, ਠੀਕ ਹੈ ਨਾ ਜੀ, ਉੱਥੇ ਲਾਇਆ ਉੱਥੇ
ਹਾਂ
ਆ ਕਿਹੜਾ ਬੱਸ ਅੱਡਾ ਵੀ ਇੱਥੇ ਬੱਸ ਲਾ ਕੇ ਜਾਊਗੀ?
ਬੈਗ ਹੋ ਗਏ। ਨਹੀਂ ਨਹੀਂ, ਉਹਨਾਂ ਨੇ ਕਿਹਾ ਅਸੀਂ ਬੈਗ ਜਾਣਾ ਬੱਸ
ਬੱਸ ਕਿਹੜੀ ਬੈ ਕੇ ਜਾਊਗੀ? ਸਿੱਧਾ ਨਾਭੇ ਜਾਊਗੀ ਜਾਂ ਭਵਾਨੀਗੜ੍ਹ ਜਾਊਗੀ?
ਨਾਭੇ ਜਾਊਗੀ ਬੱਸ ਚੇਂਜ ਚੇਂਜ ਕਰਨੀ ਸੀ ਉਹਨਾਂ ਨੇ ਬੱਸ ਪੰਪ ਤੋਂ, ਠੀਕ ਹੈ।
ਇੱਥੋਂ ਬੈਕ ਕਿਹੜੀ ਜਾਂਦੀ ਹੈ ਬੱਸ?
ਇੱਥੇ ਬੱਸ ਲਾ ਗਈ, ਠੀਕ ਹੈ। ਮੈਂ
ਤੁਸੀਂ ਫੈਕਟਰੀ 'ਚ ਕਿਵੇਂ ਫੈਕਟਰੀ 'ਚ ਕਿਵੇਂ ਆ ਗਏ ਤੁਸੀਂ?
ਪੰਪ ਇੱਥੋਂ ਕਿਲੋ ਅੱਧਾ ਕਿਲੋਮੀਟਰ ਪਿੱਛੇ ਆ।
ਮੈਂ ਉੱਥੇ ਬੈਠਾ ਸੀਗਾ ਜੀ, ਉੱਥੇ ਬੈਠਾ ਸੀ ਮੈਂ, ਉੱਥੋਂ ਬਾਥਰੂਮ ਕਰਨ ਲੱਗਿਆ, ਮੈਨੂੰ ਖੁੱਡਾ ਦੇ ਗਿਆ।
ਠੀਕ ਹੈ।
ਮੇਰੇ ਲਈ ਕਬੂਤਰ ਪਹਿਲਾਂ ਰੱਖੇ ਹੁੰਦੇ ਸੀ, ਠੀਕ ਹੈ ਜੀ।
ਅੱਛਾ।
ਮੈਂ ਖੁ ਖੁੱਡਾ ਦੇ ਗਿਆ ਜੀ, ਮੈਨੂੰ ਐ ਸੀ ਮੈਂ ਕਬੂਤਰ ਹੋਣਗੇ ਵਿਰਲੇ।
ਬਾਊ ਜੀ, ਤੁਹਾਡੇ ਫੈਕਟਰੀ 'ਚ ਕਬੂਤਰ ਵੀ ਨੇ?
ਇੱਕ ਕਬੂਤਰ ਨਹੀਂ ਹੈਗਾ ਜੀ, ਤੁਸੀਂ ਖੁਦ ਵਿਜ਼ਿਟ ਕਰੋ ਜੀ, ਜਾ ਕੇ ਦੇਖੋ।
ਤੁਸੀਂ ਘਰੋਂ ਕਦੋਂ ਤੋਂ ਆਏ ਹੋ ਉਰੇ?
ਕਬੂਤਰ ਗੇਟ ਤੋੜ ਕੇ ਕਬੂਤਰ ਕੱਢੂਗਾ ਜੀ?
ਸਵੇਰੇ ਘਰੇ ਸੀਗੇ? ਘਰ ਤੋਂ ਆਏ ਹੋ?
ਕੌਣ? ਨਹੀਂ, ਮੈਂ ਨਾਨਕੇ ਸੀਗਾ ਉਹਦੇ ਭਵਾਨੀਗੜ੍ਹ।
ਨਾਨਕੇ ਕਿੱਥੇ ਨੇ?
ਅੱਛਾ, ਤੇ ਭਾਜੀ ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਇਸ ਦੇ ਬਾਰੇ?
ਮੈਂ ਹੁਣ ਪੁਲਿਸ ਨੂੰ ਵੀ ਫੋਨ ਕਰਨ ਲੱਗਿਆ ਜੀ।
ਠੀਕ ਹੈ।
ਮੈਂ ਸੱਚ ਨੂੰ ਬੁਲਾਣਾ, ਨੂੰ ਇੱਥੋਂ ਫੜ ਕੇ ਲੈ ਕੇ ਜਾਣਗੇ।
ਠੀਕ ਹੈ।
ਮੁਕੋਦਾ ਨੂੰ ਦਿਖਾਊਂਗਾ, ਤੋੜਿਆ ਹੋਇਆ ਸਮਾਨ ਦਿਖਾ ਦੇਣਾ ਉਹਨਾਂ ਨੂੰ। ਜੋ ਇਹ ਤੋੜ ਰਿਹਾ ਸੀ ਉਹ ਦੇਖ ਲਓ, ਤੁਹਾਡੇ ਸਾਹਮਣੇ ਉਹ ਸ਼ਟਰ ਦੇਖ ਲਓ ਕਿਵੇਂ ਪੱਟ ਰੱਖਿਆ। ਉਹਦੇ ਵਿੱਚ ਮਸ਼ੀਨਾਂ ਸੀ, ਉਹਦੀ ਕੰਪਲੇਂਟ ਹੋਈ ਹੋਈ ਆ, ਉਹ ਪੁਲਿਸ 'ਚ ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ
ਠੀਕ।
ਆਲੇ ਦੁਆਲੇ। ਨਮਸਕਾਰ ਸਰ ਜੀ,
ਨਮਸਕਾਰ ਜੀ।
ਭਵਾਨੀਗੜ੍ਹ ਥਾਣੇ ਤੋਂ ਬੋਲਦਾ ਵੀਰ ਜੀ।
ਹਾਂਜੀ ਹਾਂਜੀ।
ਸਰ, ਮੈਂ ਮਾਝੀ ਤੋਂ, ਮੈਂ ਰੋਡ ਦੇ ਉੱਪਰ ਆਪਣੀ ਪੁਸ਼ਪ ਟਾਇਲ ਇੰਡਸਟਰੀ ਆ, ਉੱਥੋਂ ਬੋਲਦਾ ਜੀ।
ਮਾਝੀ ਜੀ?
ਮਾਝੀ ਮੈਨ ਰੋਡ ਦੇ ਉੱਪਰ ਪੁਸ਼ਪ ਟਾਇਲ ਇੰਡਸਟਰੀ ਆ ਜੀ, ਜਿੱਥੇ ਟੋਲ ਪਰਚੀ ਹੁੰਦੀ ਸੀ ਨਾਭੇ ਵਾਲੀ ਜੀ।
ਅੱਛਾ ਜੀ।
ਮੇਰੇ ਨਾਲ ਇੱਥੇ ਪਹਿਲਾਂ ਪਹਿਲਾਂ ਵੀ ਕੰਪਲੇਂਟ ਨੇ, ਕਾਫੀ ਚੋਰੀਆਂ ਹੋ ਰਹੀਆਂ ਨੇ। ਮੈਂ ਵੀਰੇ ਅੱਜ ਹੁਣ ਬੰਦਾ ਫੜਿਆ ਚੋਰੀ ਕਰਦਾ ਇੱਥੋਂ ਫੈਕਟਰੀ ਚੋਂ, ਮੈਂ ਲਵੇ ਇੱਥੇ ਹੀ ਫੜਿਆ ਹੋਇਆ ਜੀ।
ਅੱਛਾ ਜੀ।
ਪਲੀਜ਼ ਤੁਸੀਂ ਇੱਥੋਂ ਕੋਈ ਬੰਦੇ ਭੇਜੋ ਜਿਹੜਾ ਨੂੰ ਮੌਕੇ ਤੇ ਫੜਨੇ ਜੀ।
ਕੋਈ ਨਹੀਂ ਜੀ, ਕੀ ਚੋਰੀ ਕਰ ਰਹੇ ਸੀ ਇਹ ਆਪਣੇ?
ਪਹਿਲਾਂ ਤਾਂ ਸਮਾਨ ਸੀ, ਸਮਾਨ ਸੈੱਟ ਕਰਦਾ ਸੀ, ਹੁਣ ਉੱਪਰੋਂ ਗੇਟ ਖੋਲ ਰਹੇ ਨੇ, ਲੋਹੇ ਦੇ ਗੇਟ ਲੱਗੇ ਸੀ, ਗੇਟ ਵੀ ਪੱਟ ਕੇ ਲੈ ਗਏ ਦੋ ਜੀ। ਉਹ ਸਾਨੂੰ ਪਤਾ ਨਹੀਂ ਲੱਗਿਆ।
ਕੀ ਅੱਜ?
ਅੱਜ ਇਹ ਕੁਦਰਤੀ ਗਏ ਹੋਏ ਸੀ ਬਾਹਰ, ਫੈਕਟਰੀ ਕੋਈ ਨਹੀਂ ਸੀ। ਜਦੋਂ ਆਇਆ ਅਸੀਂ ਉੱਪਰ ਗੇਟ ਪੱਟ ਰਿਹਾ ਸੀਗਾ ਜੀ, ਦਰਵਾਜ਼ੇ ਲੋਹੇ ਦੇ ਜੀ।
ਅੱਛਾ ਅੱਛਾ। ਕੋਈ ਨਹੀਂ ਜੀ।
ਲੋਹੇ ਦਾ ਸਮਾਨ ਸੀ, ਪਹਿਲਾਂ ਵੀ ਲੋਹੇ ਦੇ ਸਮਾਨ ਚੋਰੀ ਹੋਇਆ ਜੀ ਆਪਣੇ ਇੱਥੋਂ। ਨਾ ਨਾ ਕਰਦੇ ਦਸ ਪੰਦਰਾਂ ਲੱਖ ਦਾ ਸਮਾਨ ਪਹਿਲਾਂ ਵੀ ਚੋਰੀ ਹੋ ਚੁੱਕਿਆ ਜੀ, ਆਪਣੇ ਥਾਣੇ 'ਚ ਕੰਪਲੇਂਟ ਵੀ ਬਥੇਰੀਆਂ ਨੇ ਜੀ।
ਕੋਈ ਨਹੀਂ, ਕੋਈ ਨਹੀਂ। ਕੋਈ ਨੀ, ਤੁਸੀਂ ਇਹਨੂੰ ਰੱਖੋ, ਅਸੀਂ ਭੇਜਦੇ ਹਾਂ।
ਠੀਕ ਹੈ ਸਰ ਜੀ।
ਮੰਮੀ ਵਾਲਾ ਬੰਦਾ।
ਗੱਲ ਤਾਂ ਕਰਾ ਵੀਰੇ।
ਉਹ ਮੈਂ ਤਾਂ ਇੱਥੋਂ ਪੈਸੇ ਲੈ ਕੇ ਆਣਾ ਸੀ, ਤਾਂ ਲਾਇਆ ਸੀ ਬਸ। ਮੈਂ ਇੱਧਰ ਕਨੇ ਫੈਕਟਰੀ ਤੇ ਆਇਆ ਆਣਾ ਇੱਧਰ ਜਾਂ ਚੋਰ ਜਾ
ਫਿਰ ਉਹਦਾ ਨੰਬਰ ਸੈਂਡ ਕਰ ਦੇ। ਹੈਂ?
ਤੈਨੂੰ ਕੈਸ਼ ਹੀ ਦੇ ਦੂੰਗਾ, ਆਪਣੇ ਕੋਲ ਨਗਦ ਲੈਣਾ, ਬੰਦੇ ਨੂੰ ਬੁਲਾਉਂਗਾ ਮੈਂ।
ਇਹ ਫਿਰ ਤੂੰ ਕਿਵੇਂ ਲਿਆਇਆ ਨਾਲ?
ਯਾਰ ਹੁਣ ਕੈਸ਼ ਦੇ ਕੇ ਜਾਊਗਾ।
ਹੂੰ, ਚੱਲ ਮੈਂ ਦੂਜੀ ਮਾਮੀ ਨੂੰ ਕਰਾਂ। ਮੇਰੇ ਇੱਕ ਮਿੰਟ ਫੋਨ ਤਾਂ ਮਾਮੀ ਨੂੰ ਤਾਂ ਕਰਨਾ ਤੇ ਘਰਦਿਆਂ ਨੂੰ ਘਰਦਿਆਂ ਨੂੰ ਕਰ ਰਹੇ ਆ ਵੀਰੇ।
ਘਰਦਿਆਂ ਨੂੰ ਕਰ ਰਿਹਾ ਸਾਲਾ ਹੋਇਆ ਘਰਦਿਆਂ ਨੂੰ।
ਮਾਮੀ ਨੂੰ ਕਰ ਰਿਹਾ ਵੀਰੇ ਆਪਦੀ ਨੂੰ।
ਘਰਦਿਆਂ ਤੇਰੇ ਕਹਿੰਦੇ ਦੋ ਦਿਨਾਂ ਦਾ ਲਾਪਤਾ ਏ।
ਨਾ ਨਾ, ਮਾਮੀ ਨੂੰ ਕਰ ਰਿਹਾ ਮੈਂ ਆਪਦੀ ਆਪਦੀ ਨੂੰ।
ਕਿਹੜੀ ਮਾਮੀ ਨੂੰ ਕਰ ਰਿਹਾ? ਚੱਲ ਕੋਈ ਨਹੀਂ।
ਨਸ਼ੇ ਨਾਲ ਤਾਂ ਤੁੰਨਿਆ ਪੂਰਾ ਯਾਰ, ਇਹਨੇ ਕਿ ਸਾਰਾ ਭੱਜਣਾ। ਫਿਰ ਕਹਿੰਦੇ ਨੇ ਭੈਣ ਚੋ।
ਨਿਊ ਮਾਡਲ ਦਸ ਹਜ਼ਾਰ ਦੀ ਆ।
ਅਹ, ਕੀ ਕਰਨ ਆਏ ਸੀ ਤੁਸੀਂ ਫੈਕਟਰੀ ਦੇ ਵਿੱਚ, ਜਿਹੜੀ ਨਾਭੇ ਰੋਡ ਤੇ ਫੈਕਟਰੀ ਆ?
ਵੀਰ ਜੀ, ਬੱਸ ਆਈ ਸੀਗੀ, ਉਦੋਂ ਬਾਅਦ ਇੱਥੇ ਆ ਕੇ ਲਵੇ ਆ ਕੇ ਬੱਸ ਕਹਿੰਦੇ ਬੱਸ ਚੇਂਜ ਕਰਨੀ ਹੈ, ਪੰਪ ਤੋਂ ਬੱਸ ਚੇਂਜ ਹੋ ਗਈ ਇੱਥੋਂ। ਠੀਕ ਹੈ, ਮੈਂ ਉੱਥੋਂ ਤੁਰ ਕੇ ਅੱਗੇ ਆ ਗਿਆ, ਅੱਗੇ ਆ ਕੇ ਮੈਂ ਉੱਥੋਂ ਫੈਕਟਰੀ ਤੋਂ ਉੱਥੇ ਬਹਿ ਗਿਆ ਜੀ।
ਹੂੰ।
ਠੀਕ ਹੈ ਨਾ ਜੀ? ਉੱਥੋਂ ਫਿਰ ਮੈਂ ਘੁੰਮ ਕੇ ਬਾਥਰੂਮ ਕਰਨ ਲੱਗਿਆ ਜੀ, ਮੈਨੂੰ ਖੁੱਡਾ ਦੇ ਗਿਆ ਜੀ ਉੱਪਰ।
ਠੀਕ ਹੈ।
ਮੈਂ ਕਬੂਤਰ ਰੱਖੇ ਹੋਣਗੇ, ਮੈਂ ਬਾਈ ਨੂੰ ਹਾ- ਹਾਕ ਮਾਰੀ।
ਅੱਛਾ।
ਠੀਕ ਹੈ, ਕੋਈ ਨਿਕਲਿਆ ਨਹੀਂ। ਮੈਂ ਚੱਲ ਅੰਦਰ ਹੋਣਗੇ, ਮੈਂ ਤੁਰ ਕੇ ਵਗ ਗਿਆ ਜੀ। ਠੀਕ ਹੈ, ਮੈਂ ਫਿਰ ਹਾਕ ਮਾਰੀ ਜੀ।
ਤੁਸੀਂ ਕਬੂਤਰਾਂ ਦੀ ਤਾਂਘ ਦੇ ਵਿੱਚ ਤੁਸੀਂ ਫੈਕਟਰੀ ਦੇ ਵਿੱਚ ਦਾਖਲ ਹੋ ਗਏ?
ਮੈਨੂੰ ਆਏ ਵੀ ਕਬੂਤਰ ਮੈਂ ਕਿਹਾ ਦੇਖ ਜਾਂਗੇ, ਮੈਂ ਤਾਂ ਆ ਗਿਆ। ਮੈਂ ਹਾਕ ਮਾਰੀ, ਫੇਰ ਫੇਰ ਬਾਈ ਆਇਆ ਇੱਕ ਇੱਕ ਬਾਈ ਆਇਆ, ਉਹਨੇ ਬਾਂਹ ਫੜੀ ਮੇਰੀ, ਬਾਂਹ ਫੜ ਕੇ ਮੈਨੂੰ ਕੁੱਟਣ ਲੱਗ ਗਿਆ ਉਹ ਬਾਈ। ਬਸ
ਸਹੀ ਹੈ।
ਜੀ।
ਇੰਨੀ ਗੱਲ ਹੋਈ ਆ ਬਈ।
ਤੁਹਾਡੇ ਪਰਿਵਾਰ ਨੂੰ ਪਤਾ ਤੁਸੀਂ ਇੱਥੇ ਹੋ?
ਪਰਿਵਾਰ ਨੂੰ ਇੰਨਾ ਪਤਾ ਵੀ ਨਾਨਕੇ ਗਿਆ ਸੀਗਾ। ਮੇਰੇ ਲੱਤ ਦਾ ਕੱਲ੍ਹ ਨੂੰ ਵੀਰੇ ਆਪਰੇਸ਼ਨ ਜਾਂ ਉਹ ਹੋਣਾ।
ਸਹੀ ਹੈ।